Zirakpur ਦੇ ਬਲਟਾਨਾ 'ਚ ਵੀ ਭਾਰੀ ਮੀਂਹ ਪਿਆ। ਇਸ ਵਿਚਾਲੇ ਇੱਕ ਪਰਿਵਾਰ ਜਦੋਂ ਆਪਣੇ ਰਿਸ਼ਤੇਦਾਰ ਦੇ ਫੁੱਲ ਚੁਗਣ ਬਲਟਾਨਾ ਦੇ ਸ਼ਮਸ਼ਾਨ ਘਾਟ ਗਿਆ ਤਾਂ ਸ਼ਿਵੇ 'ਚ ਪੂਰੀ ਤਰ੍ਹਾਂ ਪਾਣੀ ਭਰਿਆ ਹੋਇਆ ਸੀ।
ਦੇਖੋ ਦੁਰਦਸ਼ਾ ਸ਼ਮਸ਼ਾਨ ਘਾਟ ਆਪਾਂ ਦਿਖਾਉਂਦੇ ਹਾਂ ਸ਼ਮਸ਼ਾਨ ਘਾਟ ਦੀ ਤੋਂ
ਭਰੇ ਪਾਣੀ ਵਿਚਾਲੇ ਹੀ ਪਰਿਵਾਰ ਨੇ ਅਸਥੀਆਂ ਚੁਗੀਆਂ।
ਪੁਰਾਣੀ ਐਮਸੀ ਦੀ ਆ।
ਦੇਖ ਲਾ ਹਾਲ ਵੀ।
ਇਹ ਹੈ ਜੀ ਬਲਟਾਣੇ ਦਾ ਸ਼ਮਸ਼ਾਨ ਘਾਟ। ਦੇਖੋ ਦੁਰਦਸ਼ਾ ਸ਼ਮਸ਼ਾਨ ਘਾਟ ਆਪਾਂ ਦਿਖਾਉਂਦੇ ਹਾਂ ਸ਼ਮਸ਼ਾਨ ਘਾਟ ਦੀ ਤੋਂ ਪੁਰਾਣੀ ਐਮਸੀ ਦੀ ਆ।
ਦੇਖ ਲਾ ਹਾਲ ਵੀ।
ਕਿੱਥੇ ਉਹਦੇ ਉਹ ਕਰਾਂਗੇ ਦੱਸ।
ਉਹ ਪਿੰਡਾਂ ਵਾਲੇ ਬਹੁਤ ਵਧੀਆ ਹਿਸਾਬ ਕਿਤਾਬ ਹੈ ਪਿੰਡਾਂ ਦੇ ਵਿੱਚ ਜਾ ਕੇ
ਠੀਕ ਹੈ।
ਪਿੰਡਾਂ ਦੇ
ਇਹ ਹੈ ਜੀ ਬਲਟਾਣੇ ਦਾ ਸ਼ਮਸ਼ਾਨ ਘਾਟ। ਦੇਖੋ ਦੁਰਦਸ਼ਾ ਸ਼ਮਸ਼ਾਨ ਘਾਟ ਆਪਾਂ ਦਿਖਾਉਂਦੇ ਹਾਂ ਸ਼ਮਸ਼ਾਨ ਘਾਟ ਦੀ ਤੋਂ ਪੁਰਾਣੀ ਐਮਸੀ ਦੀ ਆ।
ਦੇਖ ਲਾ ਹਾਲ ਵੀ।
ਕਿੱਥੇ ਉਹਦੇ ਉਹ ਕਰਾਂਗੇ ਦੱਸ।
ਉਹ ਪਿੰਡਾਂ ਵਾਲੇ ਬਹੁਤ ਵਧੀਆ ਹਿਸਾਬ ਕਿਤਾਬ ਹੈ ਪਿੰਡਾਂ ਦੇ ਵਿੱਚ ਜਾ ਕੇ।
ਠੀਕ ਹੈ।
ਪਿੰਡਾਂ ਦੇ।
ਹੁਣ ਗੱਲ ਸ਼ਿਮਲਾ ਦੀ। ਸ਼ਿਮਲਾ ਦੇ ਸਰਪਾਰਾ 'ਚ ਇੱਕ ਬੱਦਲ ਹੀ ਫਟ ਗਿਆ। ਇੱਕ ਘਰ ਨੂੰ ਇਸ ਦੇ ਨਾਲ ਖਾਸਾ ਨੁਕਸਾਨ ਪਹੁੰਚਿਆ ਹੈ। ਪਾਣੀ 'ਚ ਦਰਅਸਲ ਅੱਧਾ ਹਿੱਸਾ ਘਰ ਦਾ ਵਹਿ ਗਿਆ। ਇੱਕ ਗਾਂ ਤੇ ਦੋ ਵੱਛੀਆਂ ਵੀ ਪਾਣੀ 'ਚ ਹੀ ਵਹਿ ਗਈਆਂ। ਪਿੰਡ ਦੇ ਖੇਤਾਂ ਨੂੰ ਵੀ ਭਾਰੀ ਨੁਕਸਾਨ ਪਹੁੰਚਿਆ ਹੈ। ਤੇ ਸ਼ਿਮਲਾ ਦੇ ਸਰਪਾਰਾ ਦੀਆਂ ਇਹ ਤਸਵੀਰਾਂ ਨੇ ਜਿੱਥੇ ਕਿ ਬੱਦਲ ਫਟ ਗਿਆ, ਕਿਉਂਕਿ ਸ਼ਿਮਲਾ 'ਚ ਵੀ ਭਾਰੀ ਮੀਂਹ ਜੋ ਹੈ ਲਗਾਤਾਰ ਪੈ ਰਿਹਾ ਹੈ। ਹਾਲਾਂਕਿ ਪੂਰੇ ਹਿਮਾਚਲ 'ਚ ਅਗਲੇ ਚੌਵੀ ਘੰਟੇ ਸੈਂਸਿਟਿਵ ਦੱਸੇ ਗਏ ਨੇ। ਇੱਕ ਘਰ ਨੂੰ ਇਸ ਨਾਲ ਕਾਫੀ ਨੁਕਸਾਨ ਪਹੁੰਚਿਆ ਹੈ। ਪਾਣੀ 'ਚ ਘਰ ਦਾ ਅੱਧਾ ਹਿੱਸਾ ਰੁੜ ਗਿਆ। ਇੱਕ ਗਾਂ ਤੇ ਦੋ ਵੱਛੀਆਂ ਵੀ ਵਹਿ ਗਈਆਂ। ਪਿੰਡ ਦੇ ਖੇਤਾਂ ਨੂੰ ਵੀ ਭਾਰੀ ਨੁਕਸਾਨ ਇਸ ਬੱਦਲ ਫਟਣ ਕਰਕੇ ਹੋਇਆ। ਸੋਲਨ ਦੇ ਚੱਕੀ ਮੋੜ ਤੇ ਵੀ ਭਾਰੀ ਟ੍ਰੈਫਿਕ ਜੈਮ ਲੱਗਿਆ ਹੋਇਆ ਹੈ। ਲੈਂਡਸਲਾਈਡ ਤੋਂ ਬਾਅਦ ਜਾਮ 'ਚ ਜੋ ਸੈਂਕੜੇ ਵਾਹਨ ਨੇ ਫਸੇ ਹੋਏ ਨੇ। ਚੱਕੀ ਮੋੜ ਤੇ ਮਲਬਾ ਡਿੱਗਣ ਦੇ ਕਰਕੇ ਆਵਾਜਾਈ ਪੂਰੀ ਤਰੀਕੇ ਨਾਲ ਠੱਪ ਹੋ ਗਈ ਹੈ। ਦੋਹਾਂ ਪਾਸਿਆਂ ਲੰਬੀਆਂ ਲੰਬੀਆਂ ਵਾਹਨਾਂ ਦੀਆਂ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਤੇ ਤਸਵੀਰਾਂ ਨੇ ਕਿਸ ਤਰੀਕੇ ਨਾਲ ਸੋਲਨ ਦੀ ਚੱਕੀ ਮੋੜ ਤੇ ਭਾਰੀ ਜਾਮ ਲੱਗਿਆ ਹੋਇਆ ਹੈ, ਕਿਉਂਕਿ ਲੈਂਡਸਲਾਈਡ ਇੱਥੇ ਹੋਇਆ। ਲੈਂਡਸਲਾਈਡ ਦੇ ਕਰਕੇ ਜੋ ਵਾਹਨ ਨੇ ਫਸ ਗਏ ਨੇ ਤੇ ਹੁਣ ਪ੍ਰਸ਼ਾਸਨ ਦੇ ਵੱਲੋਂ ਜੋ ਰਸਤਾ ਕਲੀਅਰ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਹੀ ਟ੍ਰੈਫਿਕ ਜੈਮ ਜੋ ਹੈ ਓਪਨ ਹੋਏਗਾ। ਦੋਹਾਂ ਪਾਸਿਓਂ ਵਾਹਨਾਂ ਦੀਆਂ ਲੰਬੀਆਂ ਲੰਬੀਆਂ ਕਤਾਰਾਂ ਨਜ਼ਰ ਆ ਰਹੀਆਂ।
ਪੰਜਾਬ 'ਚ ਮੌਨਸੂਨ ਮਿਹਰਬਾਨ ਹੈ। ਕਈ ਜ਼ਿਲ੍ਹਿਆਂ 'ਚ ਦੋ ਦਿਨਾਂ ਤੋਂ ਹੋ ਰਹੀ ਬਾਰਿਸ਼ ਮੌਸਮ 'ਚ ਤਬਦੀਲੀ ਲੈ ਕੇ ਆਈ ਹੈ, ਪਰ ਦੋ ਦਿਨਾਂ ਤੇ ਪਏ ਮੀਂਹ ਨੇ ਪ੍ਰਸ਼ਾਸਨ ਦੇ ਦਾਅਵਿਆਂ ਦੀ ਪੋਲ ਖੋਲ੍ਹ ਕੇ ਰੱਖ ਦਿੱਤੀ ਹੈ। ਪਾਣੀ ਦੀ ਨਿਕਾਸੀ ਦੇ ਮੁਕੰਮਲ ਪ੍ਰਬੰਧ ਦੇ ਦਾਅਵੇ ਜ਼ੀਰਕਪੁਰ ਦੇ ਵੀਆਈਪੀ ਰੋਡ ਤੇ ਖੋਖਲੇ ਨਜ਼ਰ ਆਏ। ਦੋ ਦਿਨਾਂ ਦੀ ਬਰਸਾਤ ਦੇ ਨਾਲ ਰੋਡ ਤੇ ਪਾਣੀ ਭਰ ਗਿਆ। ਵਾਹਨਾਂ ਦੀ ਆਵਾਜਾਈ ਲਈ ਲੋਕਾਂ ਨੂੰ ਜਾਮ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਖੜਾ ਹੋਇਆ ਪਾਣੀ ਹਾਦਸਿਆਂ ਨੂੰ ਵੀ ਬੁਲਾਵਾ ਦੇ ਰਿਹਾ ਹੈ।
ਇਹ ਪੰਜਾਬ ਦੇ ਵਿੱਚ ਬਰਸਾਤ ਦਾ ਮੌਸਮ ਹੁਣ ਸ਼ੁਰੂ ਹੋ ਚੁੱਕਾ ਹੈ, ਮੌਨਸੂਨ ਸ਼ੁਰੂ ਹੋ ਚੁੱਕਾ ਹੈ, ਲੇਕਿਨ ਉਹਦੇ ਨਾਲ ਨਾਲ ਲੋਕਾਂ ਦੀ ਵੀ ਦਿੱਕਤਾਂ ਵੱਧ ਚੁੱਕੀ ਨੇ। ਜ਼ੀਰਕਪੁਰ ਅਸੀਂ ਮੌਜੂਦ ਹਾਂ, ਜਿੱਥੇ ਦਾਅਵੇ ਤਾਂ ਵੱਡੇ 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 ਕੀਤੇ ਜਾਂਦੇ ਨੇ, ਲੇਕਿਨ ਹਜੇ ਵੀ ਹਾਲ ਜਿਹੜਾ ਉਹ ਜ਼ਰੂਰ ਬੇਹਾਲ ਹੈ, ਕਿਉਂਕਿ ਬਰਸਾਤ ਕਾਰਨ ਕਾਫੀ ਵਾਟਰ ਲੌਗਿੰਗ ਦੀ ਜਿਹੜੀ ਦਿੱਕਤ ਹੈ ਉਹ ਜ਼ਰੂਰ ਪੇਸ਼ ਆ ਰਹੀ ਹੈ। ਇਸ ਵੇਲੇ ਅਸੀਂ ਮੌਜੂਦ ਹਾਂ ਜ਼ੀਰਕਪੁਰ ਦੇ ਵੀਆਈਪੀ ਰੋਡ ਤੇ, ਜਿੱਥੇ ਕਾਫੀ ਜ਼ਿਆਦਾ ਵਾਟਰ ਲੌਗਿੰਗ ਦੀ ਦਿੱਕਤ ਸਾਹਮਣੇ ਆ ਰਹੀ ਹੈ। ਕਈ ਗੱਡੀਆਂ ਵੀ ਖਰਾਬ ਹੋ ਚੁੱਕੀ ਹੈ, ਕਈ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਕਾਫੀ ਜ਼ਿਆਦਾ ਜਲ ਭਰਾਵ ਦੀ ਵੱਖ-ਵੱਖ ਜਿਹੜੀ ਸੁਸਾਇਟੀ ਹੈ ਉੱਥੇ ਵੀ ਜ਼ਿਆਦਾ ਦੇਖਣ ਨੂੰ ਮਿਲੀ। ਨਾਲ ਦੇ ਨਾਲ ਜਿਹੜੇ ਮੇਨ ਸੜਕ ਹੈ ਉੱਥੇ ਵੀ ਕਾਫੀ ਜਿਹੜੀ ਦਿੱਕਤਾਂ ਹੈ ਉਹ ਜ਼ਰੂਰ ਦੇਖਣ ਨੂੰ ਮਿਲੀ। ਇਹ ਹਾਲਾਂਕਿ ਲੋਕਾਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਪ੍ਰਸ਼ਾਸਨ ਨੂੰ ਪਹਿਲਾਂ ਵੀ ਪਤਾ ਸੀ ਕਿ ਇਸ ਤਰ੍ਹਾਂ ਦਾ ਇਸ ਵਾਰ heavy rainfall ਹੈ, ਲੇਕਿਨ ਉਹਦੇ ਬਾਵਜੂਦ ਇਸ ਤਰ੍ਹਾਂ ਦੀ ਜਿਹੜੇ ਹਾਲਾਤ ਹੈ ਉਹ ਜ਼ਰੂਰ ਦੇਖਣ ਨੂੰ ਮਿਲ ਰਹੇ ਹੈ ਕਿ ਕਿਸੇ ਪਹਿਲਾਂ ਇਸ ਦੀ ਤਿਆਰੀ ਨਹੀਂ ਕੀਤੀ ਗਈ, ਜਿਹਦਾ ਜਿਹਦੇ ਕਰਕੇ ਹੁਣ ਲੋਕਾਂ ਨੂੰ ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਲੰਬਾ ਲੰਬਾ ਜਾਮ ਵੀ ਇਸ ਕਰਕੇ ਲੱਗ ਰਿਹਾ ਹੈ, ਕਿਉਂਕਿ ਵਿੱਚ ਖੱਡੇ ਵੀ ਹੋ ਚੁੱਕੇ ਨੇ ਔਰ ਪਾਣੀ ਦਾ ਜਿਹੜਾ ਜਲ ਭਰਾਵ ਹੈ ਉਹਦੀ ਵੀ ਸਿਚੁਏਸ਼ਨ ਹੈ। ਔਰ ਇੱਕ ਥਾਂ ਤੇ ਨਹੀਂ, ਕਈ ਥਾਵਾਂ ਤੇ, ਜ਼ੀਰਕਪੁਰ ਦੀ ਅਸੀਂ ਗੱਲ ਕਰ ਲਈਏ, ਆ ਮੋਹਾਲੀ ਜ਼ਿਲ੍ਹੇ ਦੀ ਅਸੀਂ ਗੱਲ ਕਰ ਲਈਏ, ਕਈ ਥਾਵਾਂ ਤੇ ਕਾਫੀ ਵਾਟਰ ਲੌਗਿੰਗ ਦੀ ਜਿਹੜੀ ਦਿੱਕਤ ਹੈ ਉਹ ਜ਼ਰੂਰ ਪੇਸ਼ ਆ ਰਹੀ ਹੈ, ਜਿਸ ਨੂੰ ਲੈ ਕੇ ਲੋਕਾਂ ਨੂੰ ਖਾਸੀ ਪਰੇਸ਼ਾਨੀ ਹੈ। ਅੰਕਲ ਜੀ, ਕਿੱਥੇ ਜਾਣਾ ਹੈ?
ਇੱਥੇ ਜਾਣਾ ਜੀ ਵੀਆਈਪੀ ਰੋਡ ਤੇ, ਇੱਦੋਂ ਵੀ ਵੱਧ ਪਾਣੀ ਆ ਉੱਥੇ ਦਾ।
ਅੱਛਾ, ਉਹ ਇੱਥੋਂ ਵੀ ਵੱਧ ਪਾਣੀ ਹੈ?
ਇਸ ਤੋਂ ਮੈਂ ਕਹਿੰਦਾ ਘੱਟੋ ਘੱਟ ਵੀ ਡੇਢ ਫੁੱਟ ਹੋਊਗਾ ਪਾਣੀ।